ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਅੱਜ ਦਾ ਜਿਹੜਾ ਵਿਸ਼ਾ ਜੀ, ਉਹ ਹੈ ਜੀ Jhanda rog ਆਉਣ ਵਾਲਾ, ਜਿਹੜਾ ਕਿ basmati ਦੇ ਵਿੱਚ Jhanda rog ਆਉਂਦਾ ਹੈ, ਉਹ ਬਹੁਤ ਹੀ ਸਮੱਸਿਆ ਬਣਿਆ ਪਿਆ ਵਾ। ਉਹਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ? ਪਹਿਲੀ ਚੀਜ਼ ਤੇ ਕਿਸਾਨ ਭਰਾਓ ਕਲੀਅਰ ਕਰ ਦਈਏ ਜੀ, ਉਹਦੀ ਰੋਕਥਾਮ ਬੀਜ, ਜਦੋਂ ਆਪਾਂ ਪਨੀਰੀ ਬੀਜਦੇ ਹਾਂ ਉਦੋਂ ਉਹਨੂੰ ਦਵਾਈ ਲਾਈ ਜਾਵੇ, ਜਾਂ ਜਦੋਂ ਆਪਾਂ ਪਨੀਰੀ ਪੁੱਟਦੇ ਉਦੋਂ ਸੱਤਰ ਤੋਂ ਅੱਸੀ ਪਰਸੈਂਟ ਉਹਦੀ ਰੋਕਥਾਮ ਆ ਉਦੋਂ ਹੀ ਹੋਣੀ ਜ਼ਰੂਰੀ ਆ। ਜਦੋਂ ਆਪਾਂ ਬੀਜ ਨੂੰ ਛੱਟਾ ਦਿੰਦੇ ਹਾਂ, ਆਪਾਂ ਪਨੀਰੀ ਬੀਜਦੇ ਹਾਂ, Trichoderma asperellum ਦੋ ਪਰਸੈਂਟ WP ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਇਹ ਨਵਾਂ ਪ੍ਰੋਡਕਟ ਆ ਜਿਹੜਾ ਸਿਫਾਰਿਸ਼ ਕੀਤਾ ਗਿਆ ਵਾ। ਇੱਕ ਕਿਲੋ ਬੀਜ ਨੂੰ ਪੰਦਰਾਂ ਗ੍ਰਾਮ ਆਪਾਂ ਇਹ ਦਵਾਈ ਲਾ ਸਕਦੇ ਹਾਂ, ਇੱਥੇ ਕਾਫੀ ਹੱਦ ਤੱਕ ਕੰਟਰੋਲ ਹੋ ਜਾਏਗਾ। ਇਸ ਤੋਂ ਬਾਅਦ ਕਿਸਾਨ ਭਰਾਓ, ਜਦੋਂ ਆਪਾਂ ਪਨੀਰੀ ਪੁੱਟਦੇ ਹਾਂ, ਫਿਰ ਆਪਾਂ ਕਿਸਾਨ ਭਰਾਓ ਕੀ ਕਰਨਾ ਜੀ, ਇੱਕ ਲੀਟਰ ਪਾਣੀ ਦੀ ਪੰਦਰਾਂ ਗ੍ਰਾਮ ਦਵਾਈ ਲੈਣੀ ਆ। ਕਿੱਲੇ ਦੀ ਪਨੀਰੀ ਪੁੱਟੋ ਤੁਸੀਂ, ਉਸੇ ਹਿਸਾਬ ਨਾਲ ਆਪਣੀ ਦਵਾਈ ਤੁਸੀਂ ਪਾ ਸਕਦੇ ਜੋ। ਇੱਕ ਕਿੱਲੇ ਦੀ ਪਨੀਰੀ ਪਿੱਛੇ ਤੁਸੀਂ ਸੱਠ ਸੱਤਰ ਲੀਟਰ ਪਾਣੀ ਲਓ ਤੇ ਪੰਦਰਾਂ ਗ੍ਰਾਮ, ਇੱਕ ਇੱਕ ਲੀਟਰ ਪਾਣੀ ਦੀ ਪੰਦਰਾਂ ਗ੍ਰਾਮ ਦਵਾਈ ਬਣਦੀ, ਉਸ ਹਿਸਾਬ ਨਾਲ ਕੈਲਕੂਲੇਟ ਕਰਕੇ ਤੁਸੀਂ ਉਨੀ ਦਵਾਈ ਪਾ ਸਕਦੇ ਜੋ। ਪੰਜ ਤੋਂ ਛੇ ਘੰਟੇ ਤੱਕ ਤੁਸੀਂ ਇਹ ਪਨੀਰੀ ਜਿਹੜੀ ਪੁੱਟ ਕੇ ਇਸ ਦਵਾਈ ਜਿਹੜੇ ਪਾਣੀ 'ਚ ਘੋਲੀ ਆ ਉਹਦੇ ਵਿੱਚ ਰੱਖਣੀ ਆ। ਪਾਣੀ ਘੋਲੋ ਤੁਸੀਂ, ਜਾਂ ਆਪਣੇ ਮੋਟਰਾਂ ਦੇ ਜਿਹੜੇ ਚਬੱਚੇ ਹੁੰਦੇ ਉੱਥੇ ਘੋਲ ਸਕਦੇ, ਜਾਂ ਤਰਪਾਲ ਲੈ ਕੇ ਸਪੈਸ਼ਲ। ਵੈਸੇ ਕੋਈ ਜੇ ਤੁਸੀਂ ਇਹ ਨਾ ਹੋਵੇ ਤੁਸੀਂ ਕੱਚੇ ਖਾਲ ਦੇ ਵਿੱਚ ਦਵਾਈ ਘੋਲੋ, ਉਹ ਲੀਚ ਡਾਊਨ ਕਰ ਜੇ, ਥੱਲੇ ਚਲੇ ਜੇ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਬਹੁਤ ਜ਼ਿਆਦਾ ਵਧੀਆ ਹੱਲ ਆ। ਵੈਸੇ ਬਾਜ਼ਾਰ ਦੇ ਵਿੱਚ ਬਾਰਾਂ ਤਰੇਹਠ ਵਰਗੇ, ਥਾਇਓਫਨੇਟ, ਕਾਫੀ ਚੀਜ਼ਾਂ ਜਿਹੜੀਆਂ ਚੱਲਦੀਆਂ ਇਸ ਤੋਂ ਬਾਅਦ ਛੱਟੇ ਦੇ ਵਿੱਚ, ਔਰ ਉਹਦੇ ਉਸ ਲੈ ਉਹਨਾਂ ਦੇ ਉਸ ਲੈਵਲ ਦੇ ਰਿਜ਼ਲਟ ਨਹੀਂ ਹੈਗੇ। ਜਿਹੜੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ, ਉਹੀ ਦਵਾਈਆਂ ਤੁਹਾਨੂੰ, ਉਹੀ ਦਵਾਈ ਤੁਹਾਨੂੰ ਦੱਸਣੇ ਆ, Trichoderma asperellum ਦੋ ਪਰਸੈਂਟ WP। ਇੱਕ ਹੋਰ ਇਹਦੀ ਚੀਜ਼ ਤੁਸੀਂ ਕਰ ਸਕਦੇ ਜੋ, ਤੁਸੀਂ ਜੇ ਤੁਸੀਂ ਸੀਡ ਵੀ ਨਹੀਂ ਸੋਧਿਆ, ਤੁਸੀਂ ਪਨੀਰੀ ਵੀ ਨਹੀਂ ਸੋਧੀ, ਤੁਸੀਂ ਰੂੜੀ ਦੇ ਵਿੱਚ ਦੋ ਕਿਲੋ ਕਿਲੋ ਦੇ ਹਿਸਾਬ, ਇੱਕ ਕਿੱਲੇ ਦੇ ਹਿਸਾਬ ਨਾਲ ਦੋ ਕਿਲੋ Trichoderma asperellum ਲੈ ਕੇ ਤੁਸੀਂ ਰੂੜੀ ਦੇ ਵਿੱਚ ਇੱਕ ਦਿਨ ਪਹਿਲਾਂ ਰਲਾ ਕੇ ਰੱਖ ਸਕਦੇ ਜੀ, ਇੱਕ ਦੋ ਦਿਨ ਛਾਵੇਂ ਛਾਂ ਵਾਲੀ ਜਗ੍ਹਾ ਤੇ ਤੁਸੀਂ ਉਹਦਾ ਛੱਟਾ ਖੇਤ ਦੇ ਵਿੱਚ ਦੇ ਸਕਦੇ ਜੀ। ਉਹਦਾ ਵੀ ਬਹੁਤ ਸੋਹਣਾ ਤੁਹਾਨੂੰ ਰੋਕਥਾਮ ਮਿਲੂਗੀ ਝੰਡੇ ਰੋਗ ਦੀ। ਜੇ ਹੋਰ ਕਿਸੇ ਕੋਲ ਕੋਈ ਟਰੀਟਮੈਂਟ ਹੈਗਾ ਹੈ, ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ ਤਾਂ ਜੋ ਹੋਰ ਕਿਸਾਨ ਭਰਾਵਾਂ ਦੀ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।